ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਾਂਜੀ, ਸਤਿਕਾਰਯੋਗ ਸਾਰੇ ਭੈਣ ਭਰਾ, ਵੱਡਿਆਂ ਨੂੰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ, ਛੋਟਿਆਂ ਨੂੰ ਪਿਆਰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਠੀਕ ਹੀ ਹੋਣੇ ਚਾਹੀਦੇ ਹੋ। ਵਾਹਿਗੁਰੂ ਤੰਦਰੁਸਤੀਆਂ ਦੇਣ ਸਾਰਿਆਂ ਨੂੰ, ਮਿਹਰ ਭਰਿਆ ਹੱਥ ਰੱਖਣ ਆਪਣੇ ਉੱਪਰ। ਚਲੋ ਜੀ, ਜ਼ਿਆਦਾ ਗੱਲਾਂ ਨਾ ਕਰਦੇ ਹੋਏ, ਗੱਲਾਂ ਨਾਲ ਨਾਲ ਕਰ ਲਾਂਗੇ ਫੇਰ। ਤੇ ਆਪਾਂ ਲੱਗੇ ਸੀ ਪਰੌਂਠੇ ਬਣਾਉਣ। ਪਰੌਂਠੇ ਬਣਾਉਣੇ ਆ ਮੈਂ ਬੀਟਰੂਟ ਦੇ। ਇਹਨੂੰ ਕੱਦੂਕਸ ਕਰ ਲਿਆ, ਠੀਕ ਹੈ ਜੀ। ਕੋਈ ਬੋਇਲ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇਹਦੇ ਸਾਰੇ ਤੱਤ ਖਤਮ ਹੋ ਜਾਂਦੇ ਆ। ਇਹਨੂੰ ਤੁਸੀਂ ਗ੍ਰਾਈਂਡ ਕਰ ਸਕਦੇ ਹੋ, ਕੱਦੂਕਸ ਕਰਕੇ ਗ੍ਰਾਈਂਡ ਕਰ ਸਕਦੇ ਹੋ, ਉਹਦੀ ਪਿਊਰੀ ਜਿਹੀ ਬਣਾ ਸਕਦੇ ਹੋ, ਪਰ ਨਹੀਂ, ਅਸੀਂ ਇੱਦਾਂ ਲਾਈਕ ਕਰਦੇ ਹਾਂ, ਅਸੀਂ ਇੱਦਾਂ ਹੀ ਪਾਵਾਂਗੇ, ਠੀਕ ਹੈ ਜੀ। ਆਹ ਲਓ ਜੀ, ਇਹ ਪੈ ਗਿਆ ਆਪਣਾ ਬੀਟਰੂਟ। ਤੇ ਹੁਣ ਇਹਦੇ ਨਾਲ ਜਾਣਾ ਧਨੀਆ ਤੇ ਜੀਰਾ ਕੁੱਟਿਆ ਹੋਇਆ। ਇਹਨੂੰ ਥੋੜ੍ਹਾ ਜਿਹਾ ਤਵੇ ਤੇ ਹਲਕਾ ਜਿਹਾ ਰੋਸਟ ਕਰ ਲਿਆ, ਕਿਉਂਕਿ ਜਿਹੜਾ ਇਹਦੀ ਸਲਾਬ ਜਿਹੀ ਆ ਉਹ ਚੱਕੀ ਜਾਂਦੀ ਹੈ, ਠੀਕ ਹੈ ਜੀ। ਲਓ ਜੀ, ਇਹ ਪਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ। ਇਹ ਮੈਂ ਬਰੀਕ ਕ੍ਰਸ਼ ਕਰ ਲਈ, ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਧਨੀਆ। ਲਓ ਜੀ, ਧਨੀਆ ਪੈ ਗਿਆ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਨਮਕ, ਆਪਦਾ ਟੇਸਟ ਦੇ ਹਿਸਾਬ ਨਾਲ। ਲਓ ਜੀ, ਨਮਕ ਪੈ ਗਿਆ। ਤੇ ਲਾਲ ਮਿਰਚ ਮੈਂ ਪਾਉਣੀ ਨਹੀਂ, ਕਿਉਂਕਿ ਮੈਂ ਹਰੀ ਮਿਰਚ ਬਹੁਤ ਪਾ ਲਈ ਆ। ਤੇ ਲਓ ਜੀ, ਗਰਮ ਮਸਾਲਾ। ਤੇ ਨਾਲ ਹੀ ਆਪਾਂ ਲੈ ਲੈਂਦੇ ਹਾਂ ਧਨੀਆ ਪਾਊਡਰ। ਧਨੀਆ ਪਾਊਡਰ ਤਾਂ ਜਾਊਗਾ ਹੀ ਜਾਊਗਾ ਇਹਦੇ ਵਿੱਚ, ਤੇ ਨਾਲ ਜਾਊਗਾ ਇਹਦੇ ਵਿੱਚ ਚਾਟ ਮਸਾਲਾ, ਜਿਹਨੇ ਸਵਾਦ ਦੇਣਾ। ਚਾਟ ਮਸਾਲਾ ਜ਼ਰੂਰੀ ਆ ਪਰੌਂਠਿਆਂ ਨੂੰ ਚਟਪਟਾ ਬਣਾਉਣ ਲਈ, ਵਧੀਆ ਜਿਹਾ ਸਵਾਦ ਦੇਣ ਦੇ ਲਈ। ਚਲੋ ਜੀ, ਹੁਣ ਨਾਲ ਆਪਾਂ ਪਾਣੀ ਪਾਉਣ ਤੋਂ ਪਹਿਲਾਂ, ਇਹਨੂੰ ਮਿਕਸ ਕਰਨ ਤੋਂ ਪਹਿਲਾਂ, ਛੋਟੀ ਕੜਛੀ ਕਹਿ ਲਓ, 2-3 ਚਮਚੇ ਦਹੀਂ ਦੇ ਜਾਣਗੇ ਨਾਲ। ਫਿਰ ਤੁਸੀਂ ਪਰੌਂਠਿਆਂ ਦਾ ਜਿਹੜਾ ਸਵਾਦ ਆ ਨਾ, ਉਹਨਾਂ ਦਾ ਕਮਾਲ ਦੇਖਿਓ। ਇਹਨੂੰ ਕਰ ਲਾਂਗੇ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਗੁੰਨ ਲੈਣਾ, ਠੀਕ ਹੈ ਜੀ। ਇੱਕ ਇਹਦਾ ਵਧੀਆ ਜਿਹਾ ਡੋ ਰੈਡੀ ਕਰ ਲੈਣਾ। ਆਟਾ ਤਾਂ ਪਰਾਂਦ ਦੇ ਵਿੱਚ ਹੀ ਮਜ਼ਾ ਆਉਂਦਾ ਗੁੰਨਣ ਦਾ ਅਸਲ 'ਚ ਤਾਂ।
ਡੋਂਗਿਆਂ ਡੂੰਗਿਆਂ 'ਚ ਨਹੀਂ, ਉਹ ਤਾਂ ਚੋਚਲੇ ਹੋ ਜਾਂਦੇ ਆ। ਇਹਨੂੰ ਸਮਾਰ ਕੇ ਆਪਾਂ ਮਿਕਸ ਕਰਕੇ ਫਿਰ ਇਹਨੂੰ ਘਿਓ ਦਾ ਹੱਥ ਲਾਵਾਂਗੇ। ਆਟੇ ਨੂੰ ਆਪਾਂ ਆਇਲ ਲਗਾ ਕੇ ਚੰਗੀ ਤਰ੍ਹਾਂ ਨਾਲ ਤੇ ਇਹਨੂੰ ਆਪਾਂ ਇੱਕ ਬਾਕਸ ਦੇ ਵਿੱਚ ਪਾ ਲਾਂਗੇ ਆਪਣੇ, ਜਿਹੜਾ ਵੀ ਤੁਸੀਂ ਡੱਬੇ 'ਚ ਰੱਖਣਾ। ਪਰ ਇਹਦੇ ਪਰੌਂਠੇ ਜਿਹੜੇ ਬਣਨੇ ਨੇ, ਉਹ 15-20 ਮਿੰਟ ਬਾਅਦ ਬਣਨੇ ਆ ਜੀ। ਠੀਕ ਹੈ, ਇਹਨੂੰ ਇਦਾਂ ਹੀ ਰੱਖ ਦਾਂਗੇ ਆਇਲ ਲਗਾ ਕੇ ਆਪਾਂ। ਲਓ ਜੀ, ਇਹਨੂੰ ਰੈਸਟ ਕਰਨਾ ਰੱਖ ਦਿੰਦੇ ਹਾਂ 15-20 ਮਿੰਟ ਲਈ, ਫਿਰ ਇਹਦੇ ਬਣਾਵਾਂਗੇ ਪਰੌਂਠੇ। ਲਓ ਜੀ, ਆਪਾਂ ਲੱਗੇ ਪਰੌਂਠੇ ਬਣਾਉਣ ਆਪਣੇ। ਤਵਾ ਆਪਣਾ ਗਰਮ ਆ। ਹੁਣ ਬਣਾਵਾਂਗੇ ਆਪਾਂ ਵਧੀਆ ਵਧੀਆ ਦੇਸੀ ਘਿਓ ਦੇ ਪਰੌਂਠੇ। ਇਹਦੀ ਸਾਈਡ ਚੇਂਜ ਕਰਕੇ ਤੇ ਨਾਲ ਘਿਓ ਲਗਾ ਕੇ ਸਵਾਰ ਕੇ ਦੇਖਿਓ ਫਿਰ ਮਜ਼ਾ ਆਉਂਦਾ ਇਹ ਪਰੌਂਠੇ ਖਾ ਕੇ। ਇੱਧਰਲੀ ਸਾਈਡ ਤੇ ਵੀ ਲਗਾ ਦਾਂਗੇ ਘਿਓ ਆਪਾਂ। ਇਹਨੂੰ ਚੰਗੀ ਤਰ੍ਹਾਂ ਨਾਲ ਪਕਾਵਾਂਗੇ। ਇੰਨੇ ਟੇਸਟੀ ਪਰੌਂਠੇ ਬਣਦੇ ਨੇ ਨਾ ਇਹ। ਅਲੱਗ-ਅਲੱਗ ਤਰੀਕੇ ਨਾਲ ਇਦਾਂ ਹੀ ਬਣਾ ਕੇ ਦਿਆ ਕਰੋ, ਨਾਲੇ ਤਾਂ ਖਾਣ ਦਾ ਬੜਾ ਮਜ਼ਾ ਆਉਂਦਾ ਜਾਂ ਡਿਫਰੈਂਟ ਜਿਹੀ ਚੀਜ਼ ਹੁੰਦੀ ਆ। ਹਾਈ ਫਲੇਮ ਕਰਕੇ ਨਹੀਂ ਇਹਨਾਂ ਨੂੰ ਪਕਾਉਣਾ, ਲੋ ਫਲੇਮ ਤੇ ਪਕਾਉਣਾ। ਦੇਖਿਓ ਫਿਰ ਪਰੌਂਠਿਆਂ ਦਾ ਮਜ਼ਾ ਆਉਂਦਾ। ਲੋ ਜੀ, ਪਰੌਂਠਾ ਆਪਣਾ ਬਣ ਗਿਆ, ਰੈਡੀ ਆ। ਇਹਨੂੰ ਕਰਾਂਗੇ ਸਰਵ ਆਪਾਂ। ਇਹ ਲੋ ਜੀ, ਪੁਦੀਨੇ ਦੀ ਤੇ ਧਨੀਏ ਦੀ ਹਰੀ ਚਟਣੀ, ਦਹੀਂ ਲਿਆ ਆਪਾਂ ਕਾਲੀ ਮਿਰਚ ਤੇ ਭੁੰਨਿਆ ਜੀਰਾ ਤੇ ਥੋੜਾ ਕਾਲਾ ਨਮਕ ਪਾ ਕੇ, ਨਾਲ ਲਿਆ ਬਟਰ। ਕਰੋ ਫਿਰ ਹੈਲਦੀ ਪਰੌਂਠੇ, ਹੈਲਦੀ ਡਾਈਟ, ਆਪ ਵੀ ਖਾਓ ਤੇ ਬੱਚਿਆਂ ਨੂੰ ਵੀ ਖਿਲਾ ਕੇ ਕਰੋ ਇੰਜੋਏ। ਦੱਸਿਓ ਫਿਰ ਕਿਵੇਂ ਲੱਗੀ ਵੀਡੀਓ। ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਜਰੂਰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਹੋਰ ਇਦਾਂ ਹੀ ਹੈਲਦੀ ਜਿਹੀ ਡਾਈਟ ਵਾਲੀ ਨਵੀਂ ਵੀਡੀਓ ਦੇ ਨਾਲ। ਜਾਂਦੇ ਜਾਂਦੇ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ ਜੇ ਨਹੀਂ ਕੀਤਾ, ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਧੰਨਵਾਦ ਵੀਡੀਓ ਦੇਖਣ ਦੇ ਲਈ।